VIRAL ਆਡੀਓ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਪਟਿਆਲਾ ਡਾ. ਧਰਮਵੀਰ ਗਾਂਧੀ ਨੇ ਦਿੱਤਾ ਬਿਆਨ। ਕਿਹਾ, ਪੰਜਾਬ ਸਰਕਾਰ ਦੀ ਕਿਸੇ ਵੀ ਏਜੰਸੀ ਤੋਂ ਬਗੈਰ ਨਿਰਪੱਖ ਏਜੰਸੀ ਤੋਂ ਹੋਣੀ ਚਾਹੀਦੀ ਹੈ ਜਾਂਚ। ਡਾਕਟਰ ਗਾਂਧੀ ਨੇ ਕਿਹਾ ਕਿ ਪੰਚਾਇਤੀ ਚੋਣਾਂ, ਕਾਰਪੋਰੇਸ਼ਨ ਇਲੈਕਸ਼ਨ ਤੇ ਹੁਣ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਵਿੱਚ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਜਮਹੂਰੀਅਤ ਦਾ ਘਾਣ ਕੀਤਾ। ਵੋਟ ਪ੍ਰਣਾਲੀ ਨਾਲ ਜਨਤਾ ਨੂੰ ਆਪਣਾ ਡੀਲਰ ਚੁਣਨ ਦਾ ਹੱਕ ਹੈ। ਇਹ ਲੋਕਤੰਤਰ ਤੇ ਹਮਲਾ ਹੈ, ਇਸ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ।
ਨਹੀਂ, ਦੇਖੋ, ਜੋ ਇੱਕ ਵੀਡੀਓ ਵਾਇਰਲ ਹੋਈ ਹੈਗੀ ਹੈ, ਉਹਦੇ ਤੇ ਜੋ ਨਜ਼ਰੀਆ, ਜੋ ਵਿਗਿਆਨਕ ਨਜ਼ਰੀਆ ਹੈਗਾ ਕਿ ਉਹਨੂੰ ਬਕਾਇਦਾ ਫੋਰੈਂਸਿਕ ਲੈਬ ਤੋਂ, ਉਹ ਵੀ ਪੰਜਾਬ ਸਰਕਾਰ ਦੇ ਅਧੀਨ ਨਾ ਹੋਵੇ ਤੇ ਕੇਂਦਰੀ ਏਜੰਸੀ ਦੀ ਫੋਰੈਂਸਿਕ ਲੈਬ ਹੋਵੇ, ਕੇਂਦਰ ਦੀ ਫੋਰੈਂਸਿਕ ਲੈਬ ਹੋਵੇ, ਉਹ ਤੋਂ ਉਹਦੀ ਜਿਹੜੀ ਉਹਦੀ ਮਤਲਬ ਵੈਲਿਡਿਟੀ ਹੈਗੀ ਹੈ, ਉਹ ਸਹੀ ਹੈ ਜਾਂ ਗਲਤ ਹੈ, ਉਹਦੀ ਉਹ ਚੈੱਕ ਕਰਾਈ ਜਾਵੇ ਤੇ ਉਸ ਦੇ ਆਧਾਰ ਤੇ ਫੈਸਲਾ ਕੀਤਾ ਜਾਵੇ ਕਿ ਜਿਹੜੀ ਅਮੁੱਕ ਮੀਟਿੰਗ ਹੈਗੀ ਹੈ, ਹੋਈ ਹੈ ਕਿ ਨਹੀਂ ਹੋਈ ਹੈ, ਜਾਂ ਇਹ ਜਿਹੜੀ ਵਾਇਰਲ ਵੀਡੀਓ ਹੋਈ ਹੈਗੀ ਹੈ, ਇਹ ਜਿਹੜੀ ਆਡੀਓ ਵਾਇਰਲ ਹੋਈ ਹੈ, ਇਹ ਸੱਚੀ ਹੈ ਜਾਂ ਝੂਠੀ ਹੈਗੀ। ਉਸ ਤੋਂ ਬਗੈਰ ਇਹ ਕਹਿ ਦੇਣਾ ਕਿ AI generated ਹੈਗੀ ਹੈ, ਇਹ ਬਿਲਕੁਲ ਗਲਤ ਗੱਲ ਹੈਗੀ।
ਸਿੱਟ ਬਣਾ ਦਿੱਤੀ ਗਈ ਇਸ ਦੇ ਉੱਪਰ ਜਿਹੜੀ, ਉਸਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਸਿੱਟ ਜਿਹਦਾ ਮਕਸਦ ਪੂਰਾ ਕਰਦੀ ਹੈ ਆਪਣੀ। ਜੇ ਤਾਂ ਦੇਖੋ, ਪਹਿਲੀ ਵਾਰ ਹੋਇਆ, ਮੇਰਾ ਵੀ ਬੜਾ ਲੰਮਾ ਸਿਆਸਤ ਵਿੱਚ ਮੇਰਾ ਇੱਕ ਮੈਂ ਸਰਗਰਮ ਰਿਹਾ ਸਿਆਸਤ ਵਿੱਚ 70ਵੀਂ ਤੋਂ ਲੈ ਕੇ ਹੁਣ ਤੱਕ, ਤੇ ਪਹਿਲੀ ਵਾਰ ਸਟੇਟ ਯਾਨੀ ਕਿ ਰਾਜ ਸਰਕਾਰ, ਪਾਰਟੀ ਯਾਨੀ ਕਿ ਆਮ ਆਦਮੀ ਪਾਰਟੀ ਤੇ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਵੀ ਤੇ ਸਿਵਲ ਵੀ, ਸਾਰਿਆਂ ਨੇ ਇਕੱਠੇ ਹੋ ਕੇ ਜਮਹੂਰੀਅਤ ਦਾ ਕਤਲ ਕੀਤਾ ਹੈਗਾ, ਜਿਹੜਾ ਕਿ ਪੰਚਾਇਤ ਚੋਣਾਂ ਵੇਲੇ ਸਾਹਮਣੇ ਆਇਆ, ਜਿਹੜਾ ਕਿ ਕਾਰਪੋਰੇਸ਼ਨ ਚੋਣਾਂ ਵੇਲੇ ਸਾਹਮਣੇ ਆਇਆ, ਜਿਹੜਾ ਕਿ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ ਵੇਲੇ ਸਾਹਮਣੇ ਆਇਆ ਹੈਗਾ। ਤਾਂ ਇਹਦੀ ਦੁੱਧ ਦਾ ਦੁੱਧ, ਪਾਣੀ ਦੀ ਪਾਣੀ ਹੋਣੀ ਚਾਹੀਦਾ। ਇੱਕ ਵੀ ਇਕੱਲੀ ਵੀਡੀਓ ਟੇਪ ਨਹੀਂ, ਇੱਕ ਟ੍ਰੈਂਡ ਹੈਗੀ ਹੈ, ਇੱਕ ਆਡੀਓ ਟੇਪ ਨਹੀਂ, ਇੱਕ ਟ੍ਰੈਂਡ ਹੈਗਾ ਜਿਹੜਾ ਜਮਹੂਰੀਅਤ ਵਾਸਤੇ ਘਾਤਕ ਹੈ, ਸੰਵਿਧਾਨ ਵਾਸਤੇ ਘਾਤਕ ਹੈ, ਦੇਸ਼ ਦੇ ਭਵਿੱਖ ਵਾਸਤੇ ਘਾਤਕ ਹੈ ਔਰ ਜਿਹੜੀ ਵੋਟ ਪ੍ਰਣਾਲੀ ਹੈਗੀ ਹੈ, ਜਿਹਨਾਂ ਲੋਕਾਂ ਨੂੰ ਆਪਣੇ ਜਿਹੜੇ ਲੀਡਰ ਚੁਣਨ ਦਾ ਹੱਕ ਹੈਗਾ, ਉਹਦੇ ਉੱਤੇ ਹਮਲਾ ਹੈਗਾ ਤੇ ਗੰਭੀਰ ਗੱਲ ਹੈਗੀ ਹੈ, ਇਹਨੂੰ ਕੋਈ ਹਲਕੇ 'ਚ ਨਾ ਲਵੇ।